ਜੀ ਨੇ ਕਿਹਾ, ਦੀਨ ਵਿਸਾਰਿਓ ਰੇ ਦੀਵਾਨੇ, ਦੀਨ ਵਿਸਾਰਿਓ। ਤੂੰ ਆਪਣਾ ਧਰਮ ਭੁੱਲ ਚੁੱਕਾ ਹੈ। ਜਿਸ ਪ੍ਰਯੋਜਨ ਲਈ ਮਨੁੱਖਾ ਤਨ ਦਾ ਚੋਲਾ ਤੂੰ ਲੈ ਕੇ ਆਇਆ ਹੈ, ਉਹੀ ਮਨੋਰਥ ਤੈਨੂੰ ਭੁੱਲ ਗਿਆ ਹੈ। ਤੇ ਚੇਤੇ ਰੱਖੀਂ, ਇਹੀ ਕਾਰਨ ਜਿਉਂਦੇ ਜੀ ਤੂੰ ਇਨਸਾਨ ਦਾ ਜਾਮਾ ਲੈ ਕੇ ਜਗਤ ਵਿੱਚ ਆ ਤੇ ਗਿਆ, ਪਰ ਇਨਸਾਨ ਬਣ ਨਾ ਸਕਿਆ। ਕਿਉਂਕਿ ਸਤਿਗੁਰੂ ਦੀ ਬਾਣੀ ਨੇ ਇੱਕ ਬਚਨ ਕਿਹਾ, ਜੇ ਤੂੰ ਬੰਦਾ ਹੈ ਨਾ, ਤੇਰੇ ਅੰਦਰ ਬੰਦਗੀ ਦੇ ਗੁਰ ਹੋਣੇ ਚਾਹੀਦੇ ਨੇ। ਬੰਦੇ ਬੰਦਗੀ ਇਖਤਿਆਰ, ਬੰਦਾ ਸੋ ਜੋ ਬੰਦਗੀ ਗਹੈ। ਬੰਦਾ ਉਹ ਹੈ ਜੀ ਜਿਹੜਾ ਬੰਦਗੀ ਨੂੰ ਅੰਦਰ ਟਿਕਾ ਲੈਂਦਾ, ਰੱਬ ਦੇ ਸਿਮਰਨ ਨੂੰ ਅੰਦਰ ਟਿਕਾ ਕੇ ਰੱਖਦਾ ਹੈ, ਪਰਮਾਤਮਾ ਦੇ ਨਾਮ ਨੂੰ ਅੰਦਰ ਹਿਰਦੇ 'ਚ ਟਿਕਾਂਦਾ ਹੈ, ਉਹ ਹੈ ਮਨੁੱਖ, ਉਹ ਹੈ ਬੰਦਾ। ਨਹੀਂ ਤੇ ਮੇਰੇ ਸਤਿਗੁਰੂ ਕਹਿੰਦੇ, ਅਸਲ ਵਿੱਚ ਕਰਤੂਤ ਪਸ਼ੂ ਵਾਲੀ ਤੇ ਜ਼ਾਤ ਮਨੁੱਖਾਂ ਵਾਲੀ ਲੈ ਕੇ, ਚੋਲਾ ਲੈ ਕੇ ਆ ਗਿਆ ਹੈ। ਅਸਲ ਵਿੱਚ ਹਰ ਬੰਦੇ ਦੇ ਅੰਦਰ ਧਿਆਨ ਮਾਰਿਆ ਜੇ, ਮੇਰੇ ਸਤਿਗੁਰੂ ਨੇ ਬਾਣੀ ਵਿੱਚ ਕਿਹਾ ਜੀ, ਗੁਰਮੰਤਰ ਹੀ ਨਸਿਆ ਜੋ ਪ੍ਰਾਣੀ, ਤ੍ਰਿਗੰਤ ਜਨਮ ਭ੍ਰਸ਼ਟ ਨਹਿ। ਕੂਕਰੈ, ਸੂਕਰੈ, ਗਰਦਭੈ, ਕਾਕਹਿ, ਸਰਪਨਹਿ, ਤੁਲ ਖਲੈ। ਆਹ ਪੰਜ ਉਹਨਾਂ ਬਿਰਤੀਆਂ ਦਾ ਜ਼ਿਕਰ ਗੁਰੂ ਸਾਹਿਬ ਨੇ ਕੀਤਾ। ਕਹਿਣ ਲੱਗੇ, ਜੇ ਤੂੰ ਆਇਆ ਹੈ ਦੁਨੀਆ ਵਿੱਚ, ਰੱਬ ਦਾ ਨਾਮ ਨਹੀਂ ਤੂੰ ਕਮਾਇਆ, ਬੰਦਗੀ ਨਹੀਂ ਕਮਾਈ, ਤੇ ਤੂੰ ਜਿਉਂਦੇ ਜੀ ਇਹਨਾਂ ਬਿਰਤੀਆਂ ਵਿੱਚ ਜੀ ਰਿਹਾ ਹੈ, ਇਹਨਾਂ ਦੇ ਬਰਾਬਰ ਹੈ। ਕਿਹੜੀਆਂ ਬਿਰਤੀਆਂ? ਕੂਕਰੈ। ਹਜ਼ੂਰ ਦਾ ਜਿਹੜਾ ਬਚਨ ਹੈ ਨਾ, ਬੜਾ ਸਖਤ ਹੈ। ਕੋਈ ਸਾਨੂੰ ਉਂਝੇ ਬਚਨ ਕਹੇ ਨਾ, ਤੇ ਮਾਫ ਕਰਿਆ ਜੇ, ਅਸੀਂ ਸੁਣਨ ਨੂੰ ਤਿਆਰ ਵੀ ਨਹੀਂ ਹੋਣਾ। ਤੇ ਗੁਰੂ ਸਾਹਿਬ ਕੀ ਕਹਿੰਦੇ ਪਏ ਨੇ? ਕੂਕਰੈ ਦਾ ਅਰਥ ਹੁੰਦਾ ਜੀ ਕੁੱਤਾ। ਹਜ਼ੂਰ ਕਹਿੰਦੇ, ਜੇ ਤੇਰੇ ਕੋਲ ਭਗਤੀ ਨਹੀਂ ਨਾ, ਤੇ ਤੇਰੇ ਅੰਦਰ ਇਹ ਬਿਰਤੀ ਟਿਕੀ ਹੋਈ ਹੈ। ਮੈਨੂੰ ਮਾਫ ਕਰਿਆ ਜੇ, ਬੰਦੇ ਲਈ ਕਈ ਸ਼ਬਦ ਵਰਤੇ ਜਾਂਦੇ ਨੇ ਜੀ। ਹਜ਼ੂਰ ਕਹਿਣ ਲੱਗੇ, ਕੂਕਰੈ, ਸੂਕਰੈ, ਸੂਰ ਵਾਲੀ ਬਿਰਤੀ ਤੇਰੇ ਅੰਦਰ ਟਿਕੀ ਹੋਈ ਹੈ। ਗਰਦਭੈ, ਗਧੇ ਵਾਲੀ ਬਿਰਤੀ ਟਿਕੀ ਹੋਈ ਹੈ। ਕਾਕੈ, ਕਾਂ ਵਾਲੀ ਬਿਰਤੀ ਟਿਕੀ ਹੈ। ਸਰਪਣੈ, ਸਰਪਣੈ ਦਾ ਅਰਥ ਹੈ ਸੱਪ, ਤੇਰੇ ਅੰਦਰ ਸੱਪ ਵਾਲੀ ਜ਼ਹਿਰ ਟਿਕੀ ਹੋਈ ਹੈ, ਉਹ ਬਿਰਤੀ ਟਿਕੀ ਹੋਈ ਹੈ। ਤੂੰ ਇਹਨਾਂ ਬਿਰਤੀਆਂ ਦਾ ਆਪਣੇ ਅੰਦਰ ਟਿਕਾ ਬਣਾਇਆ ਏ, ਤੇ ਚੇਤੇ ਰੱਖੀਂ ਕਿਵੇਂ ਪਰਮਾਤਮਾ ਤੱਕ ਪਹੁੰਚੇਗਾ, ਇਸ ਭਵਜਲ ਦੇ ਵਿੱਚ ਡੁੱਬਦਾ ਜਾਏਗਾ ਜਿੰਨਾ ਚਿਰ ਇਹ ਬਿਰਤੀਆਂ ਤੇਰੇ ਅੰਦਰ ਟਿਕੀਆਂ ਹੋਈਆਂ ਨੇ। ਮੈਂ ਇੱਕ ਗਾਥਾ ਪੜ੍ਹੀ, ਬੜੀ ਪਿਆਰੀ ਲੱਗੀ, ਮੈਂ ਤੁਹਾਡੇ ਸਾਹਮਣੇ ਰੱਖ ਦੇਣਾ।
ਤੁਹਾਡੇ ਮਨ ਨੂੰ ਜ਼ਰੂਰ ਗੱਲ ਪਕੜ ਵਿੱਚ ਆਏਗੀ, ਸਮਝ ਵਿੱਚ ਆਏਗੀ। ਇੱਕ ਫਕੀਰ ਨਾ, ਉਹ ਜੀ ਨਦੀ ਪਾਰ ਕਰਨੀ ਸੀ ਤੇ ਨਦੀ ਦੇ ਕੰਢੇ ਤੇ ਗਿਆ, ਤੇ ਜਦੋਂ ਨਦੀ ਦੇ ਕੰਢੇ ਤੇ ਪਹੁੰਚਿਆ ਨਾ, ਜਿਹੜੇ ਬੇੜੇ ਵਿੱਚ ਉਹਨੇ ਬਹਿਣਾ ਸੀ ਨਾ, ਉਹ 5 ਕੁ ਮਿੰਟ ਬੇੜਾ ਪਹਿਲਾਂ ਮਲਾਹ ਨੇ ਠੇਲ੍ਹ ਦਿੱਤਾ ਤੇ ਉਹ ਥੋੜ੍ਹੀ ਜਿਹੀ ਅਗਾਂਹ ਨਿਕਲ ਗਿਆ ਪੱਤਣ ਤੋਂ। ਉਹ ਫਕੀਰ ਵੀ ਪਹੁੰਚ ਗਿਆ। ਫਕੀਰ ਨੇ ਦੇਖਿਆ ਭਈ ਅਗਲਾ ਬੇੜਾ ਤੇ ਅਜੇ ਬੜੀ ਦੇਰ ਨਾਲ ਤੁਰਨਾ ਹੈ, ਮੈਂ ਅੱਗੇ ਪਹੁੰਚਣਾ ਹੈ ਤੇ ਬੇੜਾ ਨਿਕਲ ਚੁੱਕਾ ਹੈ। ਉਹਨੇ ਜ਼ੋਰ ਦੀ ਆਵਾਜ਼ਾਂ ਮਾਰੀਆਂ ਮਲਾਹ ਨੂੰ, ਕਹਿੰਦਾ, ਰੋਕ, ਮੈਂ ਜ਼ਰੂਰ ਜਾਣਾ ਹੈ ਤੇ ਦੇਰ ਨਾ ਹੋ ਜਾਏ, ਤੂੰ ਅਜੇ ਨੇੜੇ ਹੀ ਪਹੁੰਚਿਆ, ਇਸ ਤਰ੍ਹਾਂ ਕਰ, ਬੇੜੀ ਮੋੜ ਕੇ ਲੈ ਆ, ਮੈਂ ਵੀ ਇਸ ਬੇੜੇ ਤੇ ਚੜ੍ਹ ਕੇ ਲੰਘਣਾ ਚਾਹਵਾਂਗਾ, ਮੈਨੂੰ ਵੀ ਪਾਰ ਕਰ ਦੇ। ਮਲਾਹ ਬੜਾ ਭਲਾ ਸੀ, ਕੁਝ ਥੋੜ੍ਹੀ ਜਿਹੀ ਅੰਦਰ ਦੀ ਸਮਝ ਵੀ ਹੈ ਸੀ ਉਹਦੇ ਕੋਲ। ਉਹਨੇ ਦੇਖਿਆ ਭਈ ਫਕੀਰ ਇਹ ਆਵਾਜ਼ਾਂ ਮਾਰਦਾ ਏ, ਅਗਲਾ ਬੇੜਾ ਸ਼ਾਮ ਨੂੰ ਤੁਰਨਾ ਏ, ਤੇ ਜੇ ਹੋਵੇ ਨਾ ਮੈਂ ਇਹਨੂੰ ਵੀ ਬਹਾ ਕੇ ਲੈ ਜਾਂ। ਉਹਨੇ ਜੀ ਬੇੜੇ ਨੂੰ ਘੁਮਾਇਆ, ਦੁਬਾਰਾ ਪੱਤਣ ਤੇ ਲੈ ਆਇਆ। ਜਦੋਂ ਲਿਆਇਆ ਨਾ, ਤੇ ਫਕੀਰ ਗਿਆ ਉਸ ਬੇੜੇ 'ਚ ਬਹਿਣ ਵਾਸਤੇ, ਤੇ ਇੱਕਦਮ ਜਦੋਂ ਬੇੜੇ ਵਿੱਚ ਝਾਤੀ ਮਾਰ ਕੇ ਵੇਖਿਆ ਨਾ, ਉਹਨੂੰ ਕਹਿੰਦਾ, ਆਪਣਾ ਬੇੜਾ ਲੈ ਜਾ, ਮੈਂ ਤੇਰੇ ਬੇੜੇ 'ਚ ਨਹੀਂ ਹੂੰ ਬਹਿਣਾ। ਉਹ ਬੜਾ ਹੈਰਾਨ ਹੋਇਆ, ਹੁਣ ਦੋ ਕੁ ਘੜੀਆਂ ਪਹਿਲਾਂ ਆਵਾਜ਼ਾਂ ਮਾਰਦਾ ਪਿਆ ਸੀ, ਬੇੜਾ ਵਾਪਸ ਲਿਆ, ਮੈਂ ਜਾਣਾ ਹੈ, ਛੇਤੀ ਜਾਣਾ ਹੈ, ਮੈਂ ਬੇੜਾ ਲੈ ਕੇ ਆਇਆ, ਤੇ ਹੁਣ ਕਹਿੰਦਾ ਮੈਂ ਜਾਣਾ ਨਹੀਂ ਹੈ। ਉਹ ਮਲਾਹ ਕਹਿੰਦਾ, ਕਿਉਂ ਨਹੀਂ ਜਾਣਾ? ਅੱਗੋਂ ਹੱਸ ਕੇ ਫਕੀਰ ਕਹਿੰਦਾ, ਤੇਰਾ ਬੇੜਾ ਪਾਰ ਕੋਈ ਨਹੀਂ ਲੰਘਣਾ, ਇਹ ਤੇ ਰਾਹ 'ਚ ਡੁੱਬ ਜਾਣਾ। ਉਹ ਜੀ ਗੱਲ ਨੂੰ ਸਮਝਿਆ ਨਾ ਮਲਾਹ। ਜਿਹੜੇ ਯਾਤਰੂ ਸਨ ਉਹ ਵੀ ਕਾਹਲੇ ਪੈ ਗਏ। ਉਹ ਕਹਿੰਦੇ, ਐਵੇਂ ਫਕੀਰ ਦੀਆਂ ਗੱਲਾਂ ਸੁਣੀ ਜਾਣਾ, ਇਹਨੇ ਜਾਣਾ ਜੂਣਾ ਕੋਈ ਨਹੀਂ ਹੂੰ, ਐਵੇਂ ਨਾ ਟਾਈਮ ਗਵਾ ਸਾਡਾ ਵੀ, ਇਹਨੂੰ ਬੇੜੇ ਨੂੰ ਠੇਲ੍ਹ, ਨਹੀਂ ਚੜ੍ਹਦਾ, ਆਪਾਂ ਕੀ ਲੈਣਾ ਇਹਦੇ ਤੋਂ। ਉਹ ਜੀ ਮਲਾਹ ਨੇ ਬੇੜਾ ਫਿਰ ਘੁਮਾਇਆ, ਉਹ ਤੁਰ ਗਿਆ। ਤੇ ਜਿਹੜਾ ਬੇੜਾ ਸੀ ਨਾ, ਬੇੜੇ ਦੇ ਵਿੱਚ ਇੱਕ ਬਾਂਦਰ ਬੈਠਾ ਸੀ, ਇੱਕ ਸ਼ਿਕਾਰੀ ਵੀ ਸੀ ਬੈਠਾ, ਉਹਨੇ ਆਪਣੇ ਨਾਲ ਕੁੱਤਾ ਰੱਖਿਆ ਸੀ। ਇੱਕ ਹੋਰ ਵਪਾਰੀ ਸੀ ਜਿਹੜਾ ਉਹ ਸਮਾਨ ਲੈ ਕੇ ਉਹਨੇ ਅੱਗੇ ਜਾਣਾ ਸੀ, ਉਹਨੇ ਗਧਾ ਵੀ ਚੜ੍ਹਾਇਆ ਵਿੱਚ। ਉਹ ਜਦੋਂ ਬੇੜਾ ਵਿਚਕਾਰ ਜਿਹੀ ਗਿਆ ਨਾ, ਤੇ ਬਾਂਦਰ ਸ਼ਰਾਰਤੀ ਸੀ, ਉਹਨੇ ਕੁੱਤੇ ਦੇ ਕੰਨ ਨੂੰ ਪੱਟ ਦਿੱਤਾ। ਉਹਨੇ ਜਦੋਂ ਕੁੱਤੇ ਦਾ ਕੰਨ ਪੱਟਿਆ, ਕੁੱਤਾ ਭੌਂਕਿਆ, ਇੰਨੇ 'ਚ ਮਾੜਾ ਜਿਹਾ ਉਛਲ ਕੂਦ ਹੋਈ ਤੇ ਗਧਾ ਦਲੱਤੀਆਂ ਮਾਰਨ ਲੱਗ ਗਿਆ। ਜਦੋਂ ਗਧੇ ਨੇ ਦਲੱਤੀਆਂ ਮਾਰੀਆਂ ਨਾ, ਰੌਲਾ ਰੱਪਾ ਪੈਣਾ ਸ਼ੁਰੂ ਹੋਇਆ। ਉਹ ਗਧੇ ਦਾ ਪੈਰ ਵੱਜਾ ਬੇੜੇ ਦੇ ਵਿੱਚ, ਥੱਲੜਾ ਫੱਟਾ ਟੁੱਟ ਗਿਆ, ਛੇਕ ਹੋ ਗਏ, ਪਾਣੀ ਭਰ ਗਿਆ। ਉਹ ਲੋਕ ਘਾਬਰ ਗਏ, ਰੌਲਾ ਰੱਪਾ ਪਿਆ, ਅਖੀਰ ਉਹ ਬੇੜਾ ਜੀ ਡੁੱਬ ਗਿਆ। ਬੇੜਾ ਡੁੱਬ ਗਿਆ। ਮਲਾਹ ਤਾਰੂ ਸੀ। ਮਲਾਹ ਨੇ ਹੋਰ ਤੇ ਕਿਸੇ ਨੂੰ ਨਾ ਬਚਾਇਆ, ਆਪਣੀ ਜਾਨ ਬਚਾਈ। ਉਹ ਸਭ ਤੋਂ ਪਹਿਲਾਂ ਉਸ ਪੱਤਣ ਤੇ ਆਇਆ ਜਿੱਥੋਂ ਤੁਰਿਆ ਸੀ।
ਜਿੱਥੋਂ ਤੁਰਿਆ ਉੱਥੇ ਪਹੁੰਚਿਆ। ਉਹ ਪਹੁੰਚ ਕੇ ਮਲਾਹ ਜਿਹੜਾ ਸੀ ਫਕੀਰ ਦੇ ਪੈਰਾਂ ਤੇ ਡਿੱਗ ਪਿਆ। ਉਹ ਕਹਿੰਦਾ, ਮਹਾਂਪੁਰਖੋ, ਤੁਰਨ ਲੱਗਿਆਂ ਤੁਸੀਂ ਕਿਹਾ ਸੀ ਬੇੜਾ ਪਾਰ ਕੋਈ ਨਹੀਂ ਹੋਣਾ, ਇਹਨੇ ਅੱਧ 'ਚ ਡੁੱਬ ਜਾਣਾ ਏ, ਤੁਸੀਂ ਤੇ ਜਾਨੀ ਜਾਨ ਹੋ। ਉਹ ਕਹਿੰਦਾ, ਨਹੀਂ, ਜਾਨੀ ਜਾਨ ਕੋਈ ਨਹੀਂ ਹੂੰ ਮੈਂ, ਮੈਂ ਤੇ ਤੇਰੇ ਬੇੜੇ ਵਿੱਚ ਚੀਜ਼ਾਂ ਵੇਖ ਕੇ ਆਖਿਆ ਸੀ ਵੀ ਬੇੜਾ ਡੁੱਬੇਗਾ। ਉਹ ਕਹਿੰਦਾ, ਕਿਵੇਂ? ਉਹ ਕਹਿੰਦਾ, ਜਿਸ ਬੇੜੇ ਦੇ ਵਿੱਚ ਬਾਂਦਰ ਬੈਠਾ ਹੋਵੇ, ਜਿਸ ਬੇੜੇ ਵਿੱਚ ਕੁੱਤਾ ਬੈਠਾ ਹੋਵੇ, ਜਿਸ ਬੇੜੇ ਦੇ ਵਿੱਚ ਖੋਤੇ ਨੂੰ ਬੰਦਾ ਬਹਾ ਕੇ ਸਫ਼ਰ ਕਰਦਾ ਏ, ਅਕਸਰ ਉਹ ਬੇੜੇ ਪਾਰ ਨਹੀਂ ਹੋਇਆ ਕਰਦੇ, ਉਹ ਡੁੱਬ ਜਾਂਦੇ ਨੇ। ਓਏ ਬੰਦਿਆ, ਤੂੰ ਆਪਣੇ ਅੰਦਰ ਝਾਤੀ ਮਾਰ, ਸੰਸਾਰ ਭਵਜਲ ਵਿੱਚ ਤਰਨਾ ਪਿਆ ਏ ਤੇ ਇਸ ਅੰਦਰਲੇ ਸਰੀਰ ਘਰ ਵਿੱਚ ਕਿਹੜੀ ਕਿਹੜੀ ਬਿਰਤੀ ਟਿਕਾ ਕੇ ਬੈਠਾ ਏ? ਤੇਰੇ ਅੰਦਰ ਖੋਤੇ ਵਾਲੀ ਬਿਰਤੀ ਵੀ ਏ, ਤੇਰੇ ਅੰਦਰ ਕੂਕਰ ਸੂਕਰ ਵਾਲੀ ਬਿਰਤੀ ਵੀ ਟਿਕੀ ਏ, ਤੇ ਦੁਨੀਆ ਦਾ ਇੱਕ ਬੇੜਾ ਜਿਹੜਾ ਸੀ ਉਹਦੇ 'ਚ ਬਾਂਦਰ, ਖੋਤਾ, ਕੁੱਤਾ ਇਕੱਠੇ ਹੋ ਗਏ ਤੇ ਉਹ ਨਹੀਂ ਪਾਰ ਹੋਇਆ, ਰਾਹ ਵਿੱਚ ਡੁੱਬ ਗਿਆ, ਤੇ ਤੂੰ ਆਪਣੀ ਆਸ ਕਿਵੇਂ ਲਾ ਕੇ ਬੈਠਾ ਹੈ? ਤੇਰਾ